ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਅੱਜ ਲਾਈਟ ਨਹੀਂ ਉਰੇ ਆਈ, ਪਨੀਰੀ ਜੰਮੇ।
ਪਿੰਡ ਹੈਗੀ ਤੀ ਮੋਟਰਾਂ ਪਰ ਉਰੇ ਲਾਈਟ ਨਹੀਂ ਆਈ।
ਉਰੇ ਜਿਹਨੇ ਟਰਾਂਸਫਾਰਮਰ ਤੇ ਕੱਟਿਆ ਵਾ ਘੋੜਾ ਹਾਂ, ਉਹ ਜਿਹੜਾ ਮੰਡਣ ਜਾਂਦੀ ਆ ਲਾਈਨ, ਕੋਈ ਫਾਲਟ ਪਿਆ ਵਾ, ਹਨੇਰੀ ਆ ਗਈ ਰਾਤ।
ਉਹ ਪਿੰਡ ਤੇ ਕੱਟ ਦਿੰਦੇ ਆ। ਹਨੇਰੀ ਆ ਗਈ ਤੀ?
ਨਾ, ਆਈ ਨਹੀਂ।
ਅੱਛਾ।
ਥੋੜੀ ਹਨੇਰੀ ਹੈ। ਅੱਛਾ। ਉਹਦੇ ਕਰਕੇ ਉਹ ਲਾਈਨ ਕੱਟੀ ਵੀ ਹੈ।
ਠੀਕ ਹੈ।
ਹੁਣ ਜਨਰੇਟਰ ਲਿਆਂਦਾ।
ਉਦੋਂ ਬੂਟਾ ਪਪੂਲਰ ਬਹੁਤ ਹੈ।
ਪਪੂਲਰ ਤਾਂ ਸਾਰੇ ਹੀ ਹੈ।
ਸਾਰੇ ਹੀ ਹੈ ਤਾਂ।
ਜਾਣੀ ਉਹ ਲਾਈਨਾਂ ਅਲੱਗ ਆ, ਮੇਨ ਮੰਡ ਵਾਲੀ, ਉੱਥੇ ਤੇ ਕੱਟ ਦਿੰਦੇ ਆ ਪਿੰਡ ਤੇ ਘੋੜਾ।
ਬਾਕੀ ਇੱਧਰ ਵੀ ਜਨਰੇਟਰ ਖੜਾ, ਆਪਾਂ ਨੇ ਵੀ ਲਿਆਂਦਾ, ਉੱਧਰ 60 ਜੋੜਿਆ ਹੋਇਆ। ਹਾਂ। ਸਭ ਦੇ ਜਨਰੇਟਰ ਹੀ ਚੱਲੇ ਅੱਜ।
ਜਨਰੇਟਰ ਹੀ ਚੱਲੇ ਆ, ਫਿਰ ਪਨੀਰੀ ਦਾ ਕੰਮ ਆ, ਇਹਨਾਂ ਨੇ ਪਨੀਰੀ ਬੀਜੀ। ਪਨੀਰੀ ਫਿਰ ਜੇ ਨਹੀਂ ਬੀਜਦੇ ਫਿਰ ਖਰਾਬ ਨਹੀਂ ਹੋ ਜਾਣਾ ਉਹਨੇ?
ਖਰਾਬ ਹੋ ਜਾਣਾ। ਹਾਂ। ਕਣਕ ਤਾਂ ਹੈ ਨਹੀਂ ਵੀ ਅੱਜ ਨਹੀਂ ਕੱਲ੍ਹ ਨੂੰ ਬੀਜਤੀ।
ਉਹ ਕੱਲ੍ਹ ਨੂੰ ਬੀਜਦੇ, ਛਿੱਟਾ ਦੇ ਦੇ ਚ ਉਹ ਡਰਿਲ ਚ ਪਾ ਲਾ। ਵੀ ਇਹ ਤਾਂ ਪਨੀਰੀ ਦਾ ਕੰਮ ਆ। ਬਾਕੀ ਦਵਾ ਵੀ ਜੇ ਨਾ ਹੋਵੇ, ਦਵਾ ਵੀ ਜਨਰੇਟਰ ਨਾਲੇ ਪਾਉਣੀ ਪੈਣੀ ਫਿਰ। ਬਾਕੀ ਕੱਲ੍ਹ ਕੁੱਲ ਤਾਈਂ ਤਾਂ ਸਵਾਰੇ ਦੇਣੀ ਉਹਨਾਂ ਨੇ।
ਨਹੀਂ, ਪਿੰਡ ਵਾਲੀ ਚਲਾ ਲੇ ਕਰੂੰਗੇ।
ਆ ਪਿੰਡ ਵਾਲੀ ਤੈਨੂੰ ਕੋਈ ਪਹਿਲਾਂ ਤਾਂ ਸਵੇਰ ਦਾ ਕਹਿਣਾ।
ਸਵੇਰ ਦਾ ਡੈਡੀ ਅੱਜ ਹੈ ਨਹੀਂ ਤਾਂ ਘਰਾਂ ਕੋਈ।
ਹਾਂ, ਘਰਾਂ ਨਹੀਂ
ਤੂੰ ਵੀ ਨਹੀਂ ਤਾਂ ਹੈਗਾ ਫਿਰ, ਮਤਲਬ ਘਰਾਂ ਵੀ ਤਾਂ ਕੋਈ।
ਤਾਂ ਮੈਂ ਤੈਨੂੰ ਕਹਿੰਦਾ ਰਿਹਾ, ਮਹਾ
ਤੁਸੀਂ ਲੇਟ ਆਏ ਆ, ਫਿਰ ਮੈਂ ਤਾਂ ਕਰਕੇ ਹੁਣ
ਮਹਾ ਤੈਨੂੰ ਕਹਿੰਦਾ ਰਿਹਾ, ਮਹਾ ਤੂੰ ਜਾ ਕੇ ਭਰਿਆ, ਭਰਿਆ।
ਜਾਨੂੰ ਚਲੇ ਗਏ।
ਹੈਂ?
ਕਿਆ ਕਰਨਾ ਜੀ ਹੁਣ?
ਆ ਤਾਰਾਂ ਜੇ ਲਾ ਦਈਏ।
ਆ ਚਰੀ ਪਰ ਕਰਨੀ ਇੱਕ ਅੱਧੇ ਦਿਨ ਚ ਸਪਰੇ। ਸਪਰੇ ਲਿਆਉਣੀ ਜੀ।
ਹਾਂ।
ਤਾਰਾਂ ਲਾਤੀਆਂ ਜੀ?
ਹਾਂ, ਤਾਰਾਂ ਲਾਤੀਆਂ।
ਗ੍ਰਿਪ ਕੱਢਤੇ।
ਗ੍ਰਿਪ ਕੱਢਤੇ। ਬਾਕੀ ਗੇੜੇ ਦਾ ਹੁਣ ਚਲਾ ਕੇ ਲੱਗੂ ਪਤਾ।
ਚਲਾ ਕੇ ਲੱਗੂ ਪਤਾ।
ਹੈਂ? ਬਾਕੀ ਆਟੋਮੈਟਿਕ ਤਾਂ ਲਾਇਆ ਵਾ?
ਨਹੀਂ, ਨਹੀਂ। ਥੱਕਿਆ। ਆਟੋਮੈਟਿਕ ਨਾਲੇ ਦੇਖਿਓ।
ਹੈਂ? ਨਾ, ਨਾ, ਉਹ ਫਿਰ ਇੱਕ ਲਾ ਕੇ ਚੱਲ ਜਾਂਦੀ ਆ।
ਉਹ ਫਿਰ ਤਾਂ ਪਾਣੀ ਪਤਾ ਲੱਗ ਜਾਂਦਾ।
ਜਾਂ ਚਲਾਉਣਾ ਹੈ, ਦੂਏ ਤਰ੍ਹਾਂ ਹੀ ਚਲਾਉਣੀ ਹੈ।
ਚਲ ਚਲਾਓ ਫਿਰ, ਮੈਂ ਦੱਬਦਾ ਸੁੱਚ।
ਹਾਂ।
ਬਾਕੀ ਪਨੀਰੀ ਲਿਆਂਦੀ, ਉੱਧਰ ਰੇੜਾ ਖੜਾ ਆਪਣਾ, ਮੱਕੀ ਵੱਢਣੀ ਆ।
ਉਹ ਵੀ ਕਈ ਮਹੀਨੇ ਬਾਅਦ ਆਇਆ ਰੇੜਾ।
ਬਹੁਤ ਟਾਈਮ ਬਾਅਦ ਆਇਆ।
ਹੈਂ?
ਪਹਿਲਾਂ ਉੱਧਰ ਤੇ ਬਾਜਰਾ ਲਿਆਉਂਦੇ ਰਹੇ ਟਰੈਕਟਰ ਪਰੇ।
ਹਾਂ।
ਉੱਧਰ ਸੜਕ ਕਰਕੇ ਲੈ ਕੇ ਦਿੰਦੇ ਜਾਂਦੇ ਰਹੇ।
ਇਹ ਤਾਂ ਮਹੀਨੇ ਬਾਅਦ ਹੀ ਜੁੜਿਆ ਅੱਜ।
ਅੱਜ ਮਹੀਨੇ ਬਾਅਦ ਜੁੜਿਆ।
ਹਾਂ।
ਮੈਂ ਡੈਡੀ ਨੂੰ ਕਿਹਾ ਤਾ ਵੀ ਖੁਰੀਆਂ ਲਵਾਉਣੀਆਂ ਇਹਦੇ।
ਖੁਰੀਆਂ ਨੂੰ ਕਿਤੇ ਪੱਕੀ ਤੇ ਚੱਲਦਾ।
ਕੱਚੀ ਪਰ ਤਾਂ ਚੱਲਦਾ ਹੀ ਆ, ਤਕਲੀਫ ਤਾਂ ਹੈ ਉਹ ਆ। ਬਾਕੀ ਸ਼ਾਫਟ ਕਰਤੀ ਆਪਾਂ ਨੇ ਓਕੇ ਐਨ। ਜਨਰੇਟਰ ਪਾ ਲਿਆ। ਜਨਰੇਟਰ ਬਸ ਸਾਡੇ ਆਹੀ ਕੰਮ ਆਉਂਦਾ ਏ ਸਾਰੇ ਸਾਲ ਚ, ਪਨੀਰੀਆਂ ਜਦ ਭਰਨੀਆਂ ਭੁਰਨੀਆਂ ਹੁੰਦੀਆਂ। ਅੱਗੇ ਸਾਡੀ ਇੱਕ ਮੋਟਰ ਪਰ ਕਨੈਕਸ਼ਨ ਨਹੀਂ ਤਾਂ ਆਉਂਦਾ ਬਾਈ, ਉਹਦੇ ਖਾਤਰ ਬਣਾਇਆ ਤਾ ਅਸੀਂ ਟਰੈਕਟਰ ਜਨਰੇਟਰ ਨਾਲ ਪਾਣੀ ਲਾਉਣੇ ਨੂੰ, ਹਨਾ ਜੀ? ਉਹਦੇ ਖਾਤਰ ਹੀ ਬਣਾਇਆ ਤਾ ਜਦ।
ਉਹਦੇ ਖਾਤਰ ਹੀ ਬਣਾਇਆ ਤਾ।
ਇਹ ਕਨੈਕਸ਼ਨ ਮਿਲ ਗਿਆ ਤਾਂ ਆਪਾਂ ਨੂੰ।
ਹਾਂ, ਫੇਰ ਜਦ ਪਾਵਰ ਵੀ ਘੱਟ ਆਉਂਦੀ ਤੀ, ਉਰੇ ਵੀ ਲੋਡ ਪੈਂਦੀ ਰਹਿੰਦੀ ਸੀ।
ਉਰੇ ਵੀ ਪੈਂਦੀ ਹੈ।
ਹੁਣ ਤਾਂ ਪਾਵਰ ਤਾਂ ਬੱਸ ਕਰਾਈ ਪਈ ਹੈ।
ਇਹ ਫਰਕ ਹੈ। ਹਾਂ। ਚਲੋ ਮਾਰੋ ਸਲਫ।
ਦੱਬਦੇ ਆ ਬਾਈ ਸੁੱਚ, ਪਾਣੀ ਦਾ ਲੱਗ ਜੂ ਪਤਾ। ਰੇਸ ਦੇ ਦਿੰਦੇ ਆ। ਦੇਖਦੇ ਬਾਕੀ ਬਾਈ। ਨਹੀਂ ਆ। ਗੇੜੇ ਪੁੱਠੇ ਆ ਬਾਈ। ਤਾਰਾਂ ਬਦਲਣੀਆਂ ਪੈਣੀਆਂ, ਉੱਧਰ ਉੱਧਰ ਕਰਨੀਆਂ ਪੈਣੀਆਂ। ਆ ਤਾਰਾਂ ਇੱਕ ਉੱਧਰ ਉੱਧਰ ਕਰਤਾ ਜੀ ਆਪਾਂ ਨੇ, ਫਿਰ ਚਲਾਉਣੇ ਆ ਜੀ। ਲੋ ਜੀ ਬਾਈ, ਭਰਤੀ ਕਿਆਰੀ ਆਪਾਂ ਨੇ। ਡੈਡੀ ਲੱਗ ਗਿਆ ਛਿੱਟਾ ਦੇਣ। ਕਾਹਦਾ ਛਿੱਟਾ ਦਿੰਦੇ ਪਹਿਲਾਂ ਹੀ?
ਡਾਏ ਦਾ।
ਡਾਏ ਦਾ ਹੀ। ਵਿੱਚ ਵੜ ਗਏ।
ਆ ਵਿੱਚ ਵੜ ਕੇ ਲੋਟ ਆਉਣਾ।
ਵਿੱਚ ਵੜ ਕੇ ਲੋਟ ਆਉਣਾ ਕਹਿੰਦਾ।
ਹਾਂ, ਤੇ ਬਾਹਰ ਤੇ ਤਾਂ ਬੀਜ ਦਾ ਆਊਗਾ।
ਬੀਜ ਦਾ। ਪਰਾਂ ਬਾਈ ਜੰਮਿਆ ਜੀ ਪਨੀਰੀ ਪਰਲੀ ਤਾਂ। ਵਧੀਆ ਜੰਮੀ ਜੀ?
ਹਾਂ, ਠੀਕ ਜੰਮੀ ਹੈ।
ਵਧੀਆ ਜੰਮੀ।
ਹਾਂ, ਪਾਣੀ ਘੱਟ ਰੱਖ ਉਹਨੂੰ।
ਹੈ ਜੀ?
ਪਾਣੀ ਬਹੁਤ ਲਾਉਣਾ ਉਹਨੂੰ।
ਮੈਂ ਪਾਣੀ ਬਹੁਤ ਲਾਉਣਾ ਜੀ।
ਹਾਂ। ਭਾਈ ਇਹ ਵੀ ਕਹਿੰਦੇ, ਕਹਿੰਦੇ ਪਨੀਰੀ ਗਾਲ ਲੈਣੀ ਤੁਸੀਂ।
ਲਾਈਟ ਬਹੁਤ ਆਉਂਦੀ ਆ ਜੀ। ਉਹ ਲਾਈਟ ਬਹੁਤ ਆਉਂਦੀ ਆ।
ਜੱਗੇ ਰੋਜ਼ ਕਹਿੰਦਾ ਵੀ ਜਿੱਦਣ ਮੈਂ ਕਹੂੰਗਾ ਉਦਣ ਲਾਏਗਾ।
ਪਾਵਰੇ ਬਹੁਤ ਆਉਂਦੀ ਯਾਰ, ਉਹ ਜੋ ਦੇਖ ਹੁੰਦੀ ਆ।
ਛੱਡ ਰੱਖ।
ਛੱਡ ਰੱਖਦਾ ਮੈਂ ਤਾਂ। ਆਹ ਬੀਜੀ ਹੋਈ ਬਾਈ। ਇਹ ਬੀਜੀ ਤੀ ਆਪਾਂ ਨੇ 26 ਨੂੰ, ਪਤਾ ਨਹੀਂ 25 ਤਰੀਕ, 25 ਜਾਂ 26 ਤਰੀਕ ਨੂੰ ਬੀਜੀ। ਹਫ਼ਤੇ ਦੀ ਹੋ ਗਈ। ਥੋੜਾ ਜਾਣੀ ਕਿ ਬੀਜ ਘੱਟ ਜੰਮਦਾ, ਹਾਈਬ੍ਰਿਡ ਦਾ ਫਰਕ ਰਹਿੰਦਾ। ਇਹ ਹੈਗਾ 7301 ਬੀਜ, 7301 ਸਵਾ ਵਾਲਿਆਂ ਦਾ, ਜਿਹੜਾ ਅੱਜ ਬੀਜਣਾ ਰੈਡੀ ਆਪਾਂ ਨੇ। ਹੈ ਬਾਪੂ?
ਜਿਹੜਾ ਉਦਣ ਬੀਜਿਆ।
ਉਦਣ ਬੀਜਿਆ ਜੀ ਉਹ 468 ਦਾ, ਉਹ 468 ਆਈ। ਬਸ ਲੱਗ ਜਾਣਾ 2-4 ਦਿਨ ਤੱਕ ਐਨ ਦੂਰ ਤੇ ਹਰੇਈ ਮਾਰਨ ਲੱਗ ਗਿਆ ਜਾਣੀ ਕਿ, ਜਾਂ ਮਾੜਾ ਮੋਟਾ ਹੋਰ ਜੰਮਿਆ ਆਊਗਾ। ਇਹਨੂੰ ਪਾਣੀ ਨੀ ਲਾਇਆ, ਪਾਣੀ ਬੰਦ ਕਰਿਆ ਹੋਇਆ। ਡੈਡੀ ਕਹਿੰਦਾ ਬੰਦ ਰੱਖ ਇਹਨੂੰ ਪਾਣੀ। ਬਾਕੀ ਚ ਸੁਹਾਗੀ ਫੇਰਨੀ ਇਹ ਤੇ ਬਾਅਦ ਆਪਾਂ ਨੇ।
ਪਾਣੀ ਕੱਲ੍ਹ ਨੂੰ, ਪਰਸੋਂ ਨੂੰ ਲਾ, ਕੱਲ੍ਹ ਨੂੰ ਲਾ।
ਉਹ ਸੁਹਾਗੀ ਪਈ ਆਪਾਂ ਨੇ, ਫੱਟਾ ਜਾ ਰੇੜੇ ਵਾਲਾ ਭਾਰੀ ਆ ਬਹੁਤ, ਫੱਟਾ ਲਾਇਆ ਹੋਇਆ ਵਿੱਚ ਆਪਾਂ ਨੇ ਇੱਕ ਹੋਰ ਐਕਸਟਰਾ, ਤੇ ਉਹ ਫੇਰਨਾ ਇਹਦੇ ਬਾਅਦ। ਫੇਰ ਦਊਂਗੇ ਉਹਦੇ ਬਾਅਦ ਪਨੀਰ ਦਾ ਛਿੱਟਾ। ਠੀਕ ਹੈ ਜੀ। ਬਸ ਕਰੋ, ਬਹੁਤ ਆ। ਹਾਂ, ਉਹ ਪਰਲੇ 'ਚ ਵੀ ਮਾਰਦੇ ਥੋੜਾ ਥੋੜਾ ਹੋਰ, ਪਰਲੀ ਕਿਆਰੀ 'ਚ। ਬਾਕੀ ਆ ਰੱਸੀ ਬੰਨ੍ਹ ਲਈ ਹੈ ਬਾਈ, ਤੇ ਸੁਹਾਗੀ ਮਾਰਦੇ ਤੇ ਬਾਅਦ।
ਸਤਿ ਸ੍ਰੀ ਅਕਾਲ ਜੀ ਭਾਈ। ਤੇ ਮੈਂ ਹੁਣ ਆਇਆ ਕੈਮਰੇ ਮੂਹਰੇ, ਪਰ ਡੈਡੀ ਦੀ ਮੂਵੀ ਬਣਦੀ ਸੀ, ਹੁਣ ਡੈਡੀ ਆ ਕੈਮਰਾਮੈਨ ਤੇ ਆੜੀ ਆ ਗਿਆ ਉੱਧਰ। ਬਾਕੀ ਸੁਹਾਗੀ ਲੱਗਿਆ ਮਾਰਨ ਬਾਈ, ਹੈ ਟੈਂਪਰੇਰੀ ਆ, ਟੈਂਪਰੇਰੀ ਆ।
ਆ ਜਾ ਬਾਈ, ਆ ਜਾ, ਆ ਜਾ।
ਮੈਂ ਲਾਉਂਦੇ ਨੇ ਹਟ ਜਾਣਾ, ਤੇਰੀ ਫੋਟੋ ਆਉਣੀ ਦੇਣੀ।
ਲਾ ਹਾਂ, ਫੋਟੋ ਤਾਂ ਦੇਖ ਲੈ।
ਮੂਵੀ ਤੇ ਡਰਦਾ ਹੈ ਡੈਡੀ। ਘੁੰਮ ਜਾਂਦਾ ਏ, ਭਾਰਾ ਘੱਟ ਆ ਥੋੜਾ ਜਿਹਾ। ਹੈ ਲੋਟ ਆ, ਜਾਣੀ ਕਿ ਕੰਮ ਸਾਰਤਾ। ਹੁਣ ਛੱਟਾ ਬਾਹਰ ਤੇ ਦਈਏ, ਵਿੱਚ ਤੇ ਹੀ?
ਵਿੱਚੋਂ ਹੀ ਦੇ ਦੇ।
ਅੱਗੇ ਤਾਂ ਵਿੱਚ ਤੇ ਦਿੰਦੇ ਆ, ਐਤਕੀਂ ਦਿੱਤਾ ਬਾਹਰ ਤੇ।
ਉਹੀ ਹੈ ਵੀ ਕਿਆ ਫਰਕ ਹੈ।
ਫਰਕ ਤਾਂ ਕੋਈ ਨਹੀਂ ਪੈਂਦਾ ਵਿੱਚ ਬਾਹਰ ਦਾ।
ਉਹ ਨਾਲੇ ਹੋਰ ਆ, ਇਹ ਕਿਹੜੇ ਡਾਕਰ ਆ ਵੀ ਪੈੜ ਹੁੰਦੀ ਹੈ। ਦੋ ਵਾਰ ਖੜ ਕੇ ਦਈ ਜਾ ਬਸ, ਜਿਹੜਾ ਦੂਰਾ ਤੀਰਾ ਨਾ ਆਵੇ ਬਸ, ਦੂਰਾ ਪਿਆ ਜੀ।
ਰੇੜੇ ਵਾਲਾ ਫੱਟਾ ਹੀ ਹੈ।
ਹਾਂ, ਰੇੜੇ ਵਾਲਾ ਫਿਰ ਸੁਹਾਗੀ ਉਹ ਹੈ ਵੀ।
ਇਹ ਸੁਹਾਗੀ ਦੇਖ ਗੱਦੜ, ਤੂੰ ਕਹਿੰਦਾ ਕੁਛ ਨਹੀਂ ਹੋਣਾ ਹੈਗਾ, ਮਾਰੇ ਦਾ ਫਾਇਦਾ ਹੈ।
ਉਹ ਬੀਜ ਫਿਰ ਵਿੱਚ ਜੰਮ ਵੀ ਆਉਂਦਾ।
ਹਾਂ, ਜਿਹੜਾ ਰਹਿੰਦਾ ਨਾ, ਜੇ ਰਹਿ ਜਾਵੇ ਕੋਈ ਬੀਜ, ਤਾਂ ਹੀ ਰਹਿੰਦਾ ਏ।
ਉਹ ਤਾਂ ਹੀ ਰਹਿੰਦਾ ਉਹ। ਆਪਾਂ ਪਿਛਲੇ ਸਾਲ ਮਾਰੀ ਸੀ।
ਮਾਰੀ ਤੀ ਐਨ ਜੰਮੇ।
ਹਾਂ।
ਐਤਕੀਂ ਮਾਰੀ ਨਹੀਂ।
ਐਤਕੀ ਵੀ ਚਾਹੀਦੀ ਇਹ।
ਤੂੰ ਕਹਿੰਦਾ ਲੈ ਰਹਿਣ ਦੇ, ਕਿਤੇ ਨਹੀਂ।
ਗੰਦਲ ਤਾਂ ਚੰਗੀ ਆ, ਅੱਗੇ ਸੁਹਾਗੀ ਮਾਰ ਕੇ ਹੀ ਕੱਦੂ ਜਿਹਾ ਕਰਕੇ ਤਾਂ ਬੀਜਦੇ ਹੁੰਦੇ ਸੀ। ਸੁਹਾਗੀ ਮਾਰਦੇ ਤੇ ਬਲਦਾਂ ਨਾਲ।
ਉਹ ਸਾਈਡ ਸਾਈਡ ਮਾਰ ਦਵਾਂ ਇੱਕ ਫਾਂਟ ਹੋਰ ਫਤਿਹ।
ਮੈਂ ਲਾਗ ਲਾ ਕੇ ਇੱਕ ਵਾਰ ਹੋਰ ਮਾਰ ਦੇ। ਤੁਰੀ ਜਾ, ਤੁਰੀ ਜਾ, ਤੈਨੂੰ ਆਪੇ ਲੱਗੀ ਜਾਂਦਾ। ਤੁਰੀ ਜਾ, ਜਾਂ ਹੋਰ ਖੜ ਜਾ ਨਾ ਤਾਂ ਅੱਗੇ ਪਿੱਛੇ ਹੁੰਦੀ ਆ ਉਹ। ਐਂ ਤੁਰੀ ਜਾ, ਲੈ ਕਿੱਥੇ ਨੂੰ ਹੋਊਗੀ?
ਆ ਦੇਖ, ਅੱਗੇ ਪਿੱਛੇ ਹੁੰਦਾ।
ਉਹ ਉੱਥੇ ਤੇ ਮਿੱਟੀ ਲੱਗ ਗਈ ਨਾਲ।
ਇੱਕ ਪਾਸੇ ਭਰ ਜਾਂਦਾ ਕਈ ਵਾਰ।
ਮੈਂ ਹੁਣ ਬਥੇਰੀ ਹੈ।
ਸਾਈਡ ਸਾਈਡ ਆ।
ਮੈਂ ਸਾਈਡ ਸਾਈਡ ਮਾਰ ਦੇ ਇੱਕ ਵਾਰ।
ਖੁੰਝੇ ਮਾਰ ਦਈਏ, ਖੁੰਝੇ ਪੱਟ ਦਈਏ ਇੱਕ ਵਾਰੀ।
ਇਹ ਪਤਾ ਕਾਹਤੇ ਹੁੰਦੀ ਹੈ ਤੇਰੀ? ਦੂਏ ਪਾਸੇ ਬੰਨ੍ਹਣਾ ਤਾਂ ਜਿਹੜਾ ਉਹ ਫੱਟਾ ਲਾਇਆ ਵਾ, ਉਹ ਫੱਟਾ ਤੇਰਾ ਕਰਦਾ ਖਰਾਬ। ਦੂਏ ਪਾਸੇ ਬੰਨ੍ਹਦਾ, ਦੇਖਦਾ ਲੋਟ ਆਉਂਦਾ।
ਫਿਰ ਆ ਇਹਨਾਂ ਨੇ ਕੰਮ ਖਰਾਬ ਕਰਨਾ।
ਕਾਹਨੇ?
ਇਹਨਾਂ ਨੇ।
ਉਹ ਇਹਨਾਂ ਨੇ ਤਾਂ ਉੱਧਰ ਤਾਂ ਬੰਨ੍ਹਣਾ ਤਾਂ ਉਹਦੇ ਨਾਲੇ। ਆ ਫੱਟਾ ਇੱਧਰਲੇ ਪਾਸੇ ਆ ਗਿਆ ਜਿਹੜਾ ਨਾਲ ਜੋੜਿਆ ਵਾ।
ਹੇਠਾਂ ਵਾਲੇ ਪਾਸੇ ਆਉਂਦਾ ਇਹ।
ਹੈਂ?
ਵੀ ਹੇਠਾਂ ਵਾਲੇ ਪਾਸੇ।
ਨਹੀਂ, ਨਹੀਂ, ਆਉਣਾ ਉਹੀ ਤਾਂ। ਹਾਂ, ਬੰਨ੍ਹ ਉੱਧਰ ਹੋਣਾ ਤਾਂ ਇਹ।
ਬੰਨ੍ਹ ਉੱਧਰ ਹੋਣਾ।
ਹਾਂ, ਉਹ ਫੱਟਾ ਮੂਹਰੇ ਅੜਦਾ।
ਫੱਟਾ, ਉਹ ਫੱਟਾ ਹੀ ਲੱਗਦਾ ਹੇਠਾਂ ਦਾ।
ਜਿਹੜਾ ਫੱਟਾ ਉਹੀ ਲੱਗਦਾ।
ਉਹੀ ਲੱਗਦਾ, ਫਿਰ ਵੀ ਉਹੀ ਲੱਗਣਾ ਡੈਡੀ, ਫਿਰ ਵੀ ਉਹੀ ਲੱਗਣਾ। ਪਾਣੀ ਪਾ ਲਈਏ ਇੱਕ ਵਾਰੀ।
ਹੈਂ?
ਪਾਣੀ ਪਾ ਲਈਏ ਥੋੜ੍ਹਾ ਜਿਹਾ।
ਪਾ ਲਾ ਥੋੜ੍ਹਾ ਜਿਹਾ ਪਾਉਣਾ। ਹੁਣ ਜਨਰੇਟਰ ਤਾਂ ਜੋੜਿਆ ਬਈ।
ਜੋੜਿਆ ਹੋਇਆ। ਉਹ ਸਤਵੀਰ ਨੇ ਕਰਿਆ ਤਾ। ਸਤਵੀਰ ਨੇ ਆਇਓ ਪਾਣੀ ਭਰਤਾ ਇੱਕ ਵਾਰੀ, ਸੁੱਕ ਗਈ ਉਹਦੀ ਪਨੀਰੀ, ਸੁੱਕ ਗਈ। ਹੁਣ ਪਾਣੀ ਕਿੰਨਾ ਘਟ ਗਿਆ ਦੇਖ ਲੈ, ਅੱਧਾ ਘੰਟਾ, 20 ਮਿੰਟ ਹੋਣੇ ਹਾਲੇ ਪਾਣੀ ਪਾਏ ਨੂੰ। ਕੱਲ੍ਹ ਡਾਈ ਦਾ ਤੇ ਛਿੱਟਾ ਦੇ ਦਿੱਤਾ।
ਚੱਲ ਡਾਇਆ ਵੀ ਵਿੱਚ ਰਲ ਗਿਆ ਹੁਣ।
ਹੈ ਜੀ।
ਵਿੱਚ ਰਲ ਗਿਆ ਡਾਇਆ।
ਰੱਖੋ ਪੈਰਾਂ ਪਰ ਨੂੰ ਨਾ, ਉਹ ਉੱਪਰ ਨੂੰ ਆਵੇ।
ਡਾਇਆ ਵੀ ਵਿੱਚ ਰਲ ਗਿਆ।
ਵਿੱਚ ਰਲ ਗਿਆ।
ਹਾਂ, ਨਹੀਂ ਉੱਪਰੇ ਪਿਆ ਰਹਿੰਦਾ।
ਸੁਹਾਗੀ ਵੱਜੇ ਤੇ।
ਸੁਹਾਗੀ ਤਾਂ ਆਰਾਮ ਨਾਲ ਫਿਰੇ ਜੀ।
ਹੈ ਜੀ।
ਸੁਹਾਗੀ ਵਾਲੀ ਘੋਲ ਨਾ ਕਰੇ।
ਇਹ ਤਾਂ ਫੇਰੇ।
ਹਾਂ, ਗੰਦਲ ਵਿੱਚ ਇਹ ਪਨੀਰੀ ਜੰਮਦੀ ਹੈ, ਨਹੀਂ ਤਾਂ ਅੱਧੇ ਹੀ ਤਾਂ ਬੀਜ ਉੱਕਣੇ ਪਏ ਆ।
ਅੱਧਾ ਬੀਜ ਰਹੇ।
ਹਾਂ।
ਦੇਖੀਂ ਹੁਣ ਜੰਮਦਾ।
ਬਾਕੀ ਹੁਣ ਪਾਣੀ ਪਾ ਲਾ, ਹੁਣ ਸਟਾਰਟ ਕਰ ਲੈ ਇੱਕ ਵਾਰ।
ਹਾਂਜੀ। ਇੱਥੇ ਹੀ ਖੜ੍ਹੇ ਹੋ, ਮੈਂ ਜਦੇ ਬੰਦ ਕਰ।
ਮੌਰੀ ਖੜ੍ਹਾ।
ਹਾਂਜੀ।
ਬਾਕੀ ਆਹ
ਛਿੱਟਾ ਦਿੰਦੇ ਆ। ਲੋ ਜੀ ਬਾਈ, ਤੇ ਪਨੀਰੀ ਛਿੱਟਾ ਦੇਣ ਦਾ ਆ ਗਿਆ ਟਾਈਮ। ਝੋਲੀ ਚ ਪਾਉਣੇ ਆ, ਹੋ ਚੱਲਿਆ ਹਨੇਰਾ। ਤੇ ਮੈਂ ਵੱਢਣ ਲੱਗ ਗਿਆ ਤਾ ਭਾਈ ਮੱਕੀ, ਮੱਕੀ ਚਾਰਾ, ਉਹ ਸਾਹਮਣੇ ਮੱਕੀ ਤੇ ਵੱਢ ਕੇ ਆਪਾਂ ਨੇ ਰੇੜਾ ਤੋਰਤਾ ਡੈਡੀ ਲੈ ਕੇ, ਤੇ ਕੱਖ ਕੰਡਾ ਵੀ ਕਰਨਾ ਤਾ ਭਾਈ। ਤੇ ਹੁਣ ਛਿੱਟੇ ਦਾ ਕੰਮ ਰਹਿ ਗਿਆ, ਛਿੱਟਾ ਦੇ ਕੇ ਚੱਲਦੇ ਆਂ ਜੀ ਫਿਰ। ਇਹ ਹੈਗਾ ਬਾਈ 7301। ਮਾੜਾ ਜਿਹਾ ਮੈਂ ਫੋਲਤਾ, ਸੇਕ ਜਿਹਾ ਨਿਕਲਦਾ, ਜੱਦੀ ਪੱਲੀ ਪੰਡ ਖੋਲ੍ਹਣੀ ਭੁੱਲ ਗਏ ਤੇ, ਤੇ ਮਾੜਾ ਜਿਹਾ ਠੰਡਾ ਜਿਹਾ ਹੋ ਜਾਵੇ। ਬਾਕੀ ਇੱਕ ਵਾਰੀ ਫੇਰ ਭਰਤਾ ਬਾਈ ਪਾਣੀ ਨਾਲ, ਹੁਣ ਪਾਣੀ ਖੜ੍ਹਾ ਰਹੂਗਾ ਤੇ ਪਰਸੋਂ ਨੂੰ ਆਪਾਂ ਪਾਣੀ ਪਾਵਾਂਗੇ ਹੁਣ ਇੱਕ ਦਿਨ ਛੱਡ ਕੇ। ਤੇ ਜੇ ਪਾਣੀ ਨਾ ਪਾਉਂਦੇ ਕੱਲ੍ਹ ਨੂੰ ਸੁੱਕ ਜਾਣਾ ਤਾ, ਧੁੱਪ ਹੁੰਦੀ ਦਿਨ ਚ ਕੈੜੀ ਤੇ ਫੇਰ ਸੁੱਕ ਜਾਂਦਾ ਏ।
ਉਨੀ ਉਹ ਜਗ੍ਹਾ ਬਾਈ ਆਪਾਂ ਨੇ ਉਹ ਪਰਾਂ ਬੀਜੀ ਤੀ, ਉਹ 468 ਆ ਕਵੇਰੀ, ਤੇ ਇੰਨੀ ਉਹ ਜਗ੍ਹਾ ਇੱਧਰ ਆ 7301 ਨੂੰ। 15 ਕਿਲੋ ਬੀਜ ਆਪਾਂ ਨੇ ਪਰਾਂ ਬੀਜਿਆ ਦਾ ਤੇ 15 ਆ ਬੀਜਤਾ। 15 ਕਿਲੋ, 15 ਕਿਲੋ ਉਹ ਪਰਾਂ ਬੀਜਿਆ, 45 ਕਿਲੋ ਹੋ ਗਿਆ। ਜੇ ਘਾਟ ਵਾਧ ਹੋਈ ਤੇ ਆਹ ਕਿਆਰੀ ਪਈ ਆਪਣੀ ਤਿਆਰ ਹੋਈ ਹੋਈ, ਤੇ 26 ਬੀਜਾਂਗੇ ਥੋੜ੍ਹੀ ਬਹੁਤੀ, ਦੇਖਦੇ ਹਾਂ ਬਾਕੀ। ਜੇ ਵਧੀਆ ਜੰਮ ਰਿਹਾ ਤੇ ਫਿਰ ਰਹਿਣ ਦੂੰਗੇ, ਨਹੀਂ ਥੋੜ੍ਹੀ ਜਿਹੀ ਆਪਾਂ ਨੇ 26 ਬੀਜ ਦੇਣੀ ਬਈ ਉਰੇ। ਤੇ ਚਲੋ ਠੀਕ ਹੈ, ਦੇ ਦਈਏ ਛੱਟਾ ਬਾਈ, ਤੇ ਮਿਲਦੇ ਆ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ, ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ।